ਚੰਗਾ ਸੋਚਣ ਦੇ ਟਿਕੀ ਆ। ਆਖਰ ਜਿਹਨੂੰ ਤਕਰੀਬਨ ਦੁਨੀਆ ਦਾ ਅੱਧੇ ਹਿੱਸੇ ਤੋਂ ਜ਼ਿਆਦਾ ਪੂਜਦਾ ਹੈ, ਉੱਤੇ ਕੁਝ ਤੇ ਰੱਬ ਦੀ ਮਿਹਰ ਹੋ ਗਈ ਨਾ। ਅਸੀਂ ਕੁਝ ਵੀ ਨਹੀਂ ਜਾਣਦੇ, ਕੁਝ ਵੀ ਸਾਡੇ ਪੱਲੇ ਨਹੀਂ, ਕੋਈ ਗਿਆਨ ਨਹੀਂ, ਕੋਈ ਧਿਆਨ ਨਹੀਂ, ਤੇ ਅਸੀਂ ਨਿੰਦਿਆ ਕਰਦੇ ਹਾਂ। ਅਸੀਂ ਨਿੰਦਿਆ ਕਰਦੇ ਹਾਂ, ਬਲਕਿ ਨਿੰਦਿਆ ਦੇ ਬਜਾਏ ਸਾਨੂੰ ਸੁਰਤ ਜੋੜਨੀ ਚਾਹੀਦੀ ਸੀ, ਜਿਹਨੂੰ ਜਿਹਦੇ ਨਾਲ ਵੀ ਸਾਡਾ ਸੰਬੰਧ ਜੁੜ ਜਾਵੇ। ਦੱਸਦੇ ਆ ਕਿ ਉਹ ਮੰਦਰ ਵਿੱਚੋਂ ਚਿੱਠੀ ਮਿਲੀ ਵੀ ਤੁਹਾਡੀ ਇਸ ਟਾਈਮ ਮਦਦ ਕਰ ਸਕਦਾ ਤੇ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਤੁਹਾਡੇ ਨਾਲ ਤੁਹਾਡੀ ਮਦਦ ਕਰ ਸਕਦਾ ਹੈ, ਗੁਰੂ ਨਾਨਕ ਸਾਹਿਬ ਦੀ ਜੋਤ ਤੁਹਾਡੀ ਮਦਦ ਕਰ ਸਕਦੀ ਹੈ, ਹੋਰ ਤੁਹਾਡੀ ਮਦਦ ਕੋਈ ਨਹੀਂ ਕਰ ਸਕਦਾ। ਪੁੱਛਿਆ ਕਿੱਥੇ? ਅਨੰਦਪੁਰ ਸਾਹਿਬ ਆ ਗਏ। ਫਿਰ ਸਭ ਨੂੰ ਤੁਹਾਨੂੰ ਪਤਾ ਹੈ, ਸੁਣਿਆ ਤੁਸੀਂ ਬਹੁਤ ਵਾਰ ਵੀ ਧਰਮ ਦੀ ਰੱਖਿਆ ਕਰਨ ਵਾਸਤੇ ਆਪ ਦੇਵੀ ਦੇ ਪੁਜਾਰੀ ਨਹੀਂ, ਆਪ ਕਿਸੇ ਵੀ ਇਹੋ ਜਿਹੇ ਕਰਮ ਕਾਂਡ ਨੂੰ ਮੰਨਣ ਵਾਲੇ ਨਹੀਂ, ਫਿਰ ਵੀ ਦੂਜੇ ਧਰਮ ਦੀ ਰਾਖੀ ਕਰਨ ਵਾਸਤੇ ਆਪਣਾ ਸੀਸ ਬਲੀਦਾਨ ਦਿੱਤਾ। ਅਸੀਂ ਅੱਜ ਪਤਾ ਕੀ ਕਹਿੰਦੇ ਆ, ਸਾਡੇ ਕੋਲ ਇੱਕ ਲਫ਼ਜ਼ ਆ ਕਿਸੇ ਨੂੰ ਮਾੜਾ ਕਹਿਣ ਵਾਸਤੇ ਜਾਂ ਨੀਵਾਂ ਝੁਕਾਉਣ ਵਾਸਤੇ, ਬਈ ਹਿੰਦੂਆਂ ਨੇ ਕਦਰ ਨਹੀਂ ਪਾਈ, ਬਈ ਹਿੰਦੂਆਂ ਨੇ ਕਦਰ ਨਹੀਂ ਪਾਈ। ਗੁਰੂ ਤੇਗ ਬਹਾਦਰ ਸਾਹਿਬ ਨੇ ਸੀਸ ਦਿੱਤਾ ਇਹਨਾਂ ਦੇ ਖਾਤਰ, ਤੇ ਇਹਨਾਂ ਨੇ ਮਤ ਨਹੀਂ, ਇਹਨਾਂ ਨੇ ਪਰਉਪਕਾਰ ਨਹੀਂ ਜਾਣਿਆ ਜੀ, ਗੁਣ ਸਾਨ ਨਹੀਂ ਜਾਣਿਆ ਜੀ। ਇਹ ਗੱਲ ਤਾਂ ਭਾਵੇਂ ਸਹੀ ਹੋਵੇ, ਪਰ ਇਹ ਦੂਜੇ ਨੂੰ ਟਾਰਗੇਟ ਕਰਨ ਵਾਲੀ ਗੱਲ ਹੈ ਨਾ। ਗੱਲ ਗੱਲ ਤਾਂ ਸਹੀ ਹੈ, ਪਰ ਹੈ ਤਾਂ ਦੂਜੇ ਨੂੰ ਨੀਵਾਂ ਝੁਕਾਉਣ ਵਾਲੀ ਗੱਲ ਹੈ ਨਾ। ਤੇ ਕਦੇ ਆਪਣੀ ਪੀੜ੍ਹੀ ਦੇ ਥੱਲੇ ਅਸੀਂ ਸੋਟਾ ਮਾਰ ਕੇ ਦੇਖੀਏ, ਕਦੇ ਅਸੀਂ ਆਪਣੀ ਪੀੜ੍ਹੀ ਦੇ ਥੱਲੇ ਸੋਟਾ ਮਾਰ ਕੇ ਦੇਖੀਏ ਵੀ ਗੁਰੂਆਂ ਗੁਰੂ ਅਰਜਨ ਦੇਵ ਸਾਹਿਬ ਦਾ ਕੱਲ ਦਿਨ ਲੰਘ ਗਿਆ ਜੇ, ਉਹਨਾਂ ਨੇ ਤੱਤੀ ਤਵੀ ਤੇ ਬੈਠੇ, ਸਿਰ 'ਚ ਗਰਮ ਰੇਤਾ ਪਵਾਈ, ਉਬਲਦੀ ਦੇਗ ਵਿੱਚ ਬੈਠੇ, ਸਰੀਰ ਛਾਣੀ ਛਾਣੀ ਹੋ ਗਿਆ। ਅਖੀਰ ਪਾਣੀ ਵਿੱਚ ਡੋਬ ਕੇ ਉਹਨਾਂ ਨੂੰ ਸ਼ਹੀਦ ਕੀਤਾ। ਅਸੀਂ ਕਿੰਨਾ ਕੁ ਗੁਰੂ ਦਾ ਉਪਕਾਰ ਮੰਨ ਲਿਆ? ਅਸੀਂ ਗੁਰੂ ਦਾ ਕਿੰਨਾ ਕੁ ਉਪਕਾਰ ਮੰਨ ਲਿਆ? ਗੁਰੂ ਸਾਹਿਬ ਨੇ ਸਾਡੇ ਵਾਸਤੇ ਪਿਤਾ ਨੂੰ ਵਾਰਿਆ, ਗੁਰੂ ਤੇਗ ਬਹਾਦਰ ਸਾਹਿਬ ਨੂੰ। ਉਹਨਾਂ ਨੇ ਕਹਿ ਕੇ ਤੋਰਿਆ ਸੀ ਤੇ ਬਾਪੂ ਜੀ ਇਹ ਆਏ ਨੇ ਪੰਡਤ ਵਿਚਾਰੇ, ਇਹਨਾਂ ਦੀ ਮਦਦ ਕਰੋ, ਜਿੱਦਾਂ ਵੀ ਇਹਨਾਂ ਦਾ ਮਸਲਾ ਹੁੰਦਾ ਉਹ ਹੱਲ ਹੁੰਦਾ ਕਰੋ। ਦੋਨਾਂ ਪੁੱਤਰ ਪਿਤਾ ਦੋਨਾਂ ਨੇ ਰਲ ਕੇ ਮਦਦ ਕੀਤੀ ਤੇ ਜਦੋਂ ਉਹਨਾਂ ਨੇ ਪਿਤਾ ਵੀ ਸ਼ਹੀਦ ਕੀਤਾ, ਚਾਰ ਪੁੱਤਰ ਵੀ ਸ਼ਹੀਦ ਕੀਤੇ, ਮਾਤਾ ਕੀਤੀ, ਆਪਣਾ ਜੀਵਨ ਦੁੱਖਾਂ ਵਿੱਚ ਪਾਇਆ। ਅਸੀਂ ਉਹਨਾਂ ਦਾ ਕਿੰਨਾ ਕੁ ਪਰਉਪਕਾਰ ਮੰਨਿਆ, ਕਿੰਨਾ ਕੁ ਅਸੀਂ ਰਾਤ ਦਿਨ ਗੁਰਦੁਆਰੇ ਆਣ ਕੇ ਬੈਠਣ ਲੱਗ ਗਏ, ਕਿੰਨਾ ਕੁ ਉਹਦੀ ਬਾਣੀ ਨਾਲ ਜੁੜ ਗਏ, ਕਿੰਨਾ ਕੁ ਉਹਦੇ ਉਪਦੇਸ਼ ਦੇ ਨਾਲ ਜੁੜ ਗਏ। ਅਸੀਂ ਕਦੇ ਸੋਚਿਆ? ਆਪਾਂ ਕਈ ਵਾਰ ਵਿਚਾਰ ਕਰਦੇ ਵੀ ਦੂਜੇ ਨੂੰ ਕਹਿ ਸਕਦੇ ਹਾਂ, ਦੂਸਰੇ ਨੂੰ ਕਹਿ ਸਕਦੇ ਹਾਂ, ਅਸੀਂ ਆਪਣੇ ਆਪ ਨਹੀਂ ਕਰਨਾ। ਤੇ ਫਿਰ ਪਾਤਸ਼ਾਹ ਨੇ ਕਿਹਾ, ਆਪ ਉਪਦੇਸ਼ ਆਪ ਨਾ ਕਰੇ ਜਨਮੇ ਜਨਮੇ ਮਰ, ਦੁਬਾਰਾ ਜੰਮਦਾ ਮਰਦਾ ਰਹੂਗਾ। ਜਿਹੜਾ ਦੂਜੇ ਨੂੰ ਕਹਿਣ ਵਾਲਾ ਨਾ ਆਪ ਨਹੀਂ ਕਰਦਾ, ਜਿੱਦਾਂ ਮੈਂ ਹੀ ਕਹਿ ਰਿਹਾ ਹੁਣ ਆਪ ਮੈਂ ਕੁਝ ਕਰਾਂ ਨਾ, ਤੇ ਪਾਤਸ਼ਾਹ ਕਹਿੰਦੇ ਜੰਮਦਾ ਰਹੂਗਾ ਤੇ ਮਰਦਾ ਰਹੂਗਾ, ਜੰਮਦਾ ਰਹੂਗਾ ਤੇ ਮਰਦਾ ਰਹੂਗਾ। ਤੇ ਮੁੜ ਕੇ ਅਸੀਂ ਮਰਨ ਲੱਗੇ ਕਹਾਂਗੇ ਇਹਨੂੰ ਮੁਕਤ ਕਰ ਦਿਓ। ਸਾਡੇ ਕੋਲ ਕਿਹੜਾ ਲਾਇਸੈਂਸ ਬਣਿਆ, ਲਾਇਸੈਂਸ ਵੀ ਅਸੀਂ ਮੁਕਤੀ ਕਰ ਸਾਡੇ ਹੱਥ ਵਿੱਚ ਫੜੀ ਹੋਈ ਹੈ। ਕਿਸੇ ਦੇ ਹੱਥ ਵਿੱਚ ਨਹੀਂ ਪਿਆਰਿਓ ਮੁਕਤੀ। ਮੁਕਤ ਤਾਂ ਉਦੋਂ ਹੋਵਾਂਗੇ ਜਦੋਂ ਉਹਦੇ ਨਾਲ ਜੁੜਾਂਗੇ। ਮੁਕਤ ਤੇ ਉਦੋਂ ਹੋਵਾਂਗੇ ਜਦੋਂ ਨਾਲ ਜੁੜਾਂਗੇ। ਬਦਲਾਵ ਉਦੋਂ ਹੁੰਦਾ ਜਦੋਂ ਨਾਲ ਜੁੜਦਾ ਬੰਦਾ। ਪਾਰਸ ਦੇ ਨਾਲ ਲੋਹੇ ਦਾ ਸੰਬੰਧ ਜੁੜਿਆ, ਪਾਰਸ ਦੇ ਨਾਲ ਲੋਹੇ ਦਾ ਸੰਬੰਧ ਜੁੜਿਆ ਤਾਂ ਉਹ ਸੋਨਾ ਬਣਿਆ। ਗੁਰੂ ਤੋਂ ਤਾਂ ਅਸੀਂ ਫਿਰਦੇ ਦੂਰ ਬਹੁਤ, ਗੱਲਾਂ ਕਰਦੇ ਸੀ ਬ੍ਰਹਮ ਗੱਲ ਬ੍ਰਹਮ ਗਿਆਨੀਆਂ ਵਾਲੀਆਂ।
ਗੱਲਾਂ ਬ੍ਰਹਮ ਗਿਆਨੀ ਦੀ ਸੁਣ ਲਈਆਂ ਤੇ ਸੁਣਨ ਦੇ ਨਾਲ ਹੀ ਅਸੀਂ ਬ੍ਰਹਮ ਗਿਆਨੀ ਬਣ ਗਏ। ਵੀ ਉਹਨਾਂ ਨਾਲ ਏਦਾਂ ਹੋਇਆ ਸੀ, ਗੁਰੂ ਸਾਹਿਬ ਨੇ ਉਹਨਾਂ ਦਾ ਪ- ਇੰਨਾ ਭਲਾ ਕੀਤਾ, ਸਾਡਾ ਵੀ ਏਦਾਂ ਭਲਾ ਕਰੇ। ਗੁਰੂ ਸਾਹਿਬ ਭਲਾ ਕਰ ਰਿਹਾ ਏ, ਪਰ ਅਸੀਂ ਭਲੇ ਵਾਸਤੇ ਕਦੇ ਕਿਹਾ ਹੀ ਨਹੀਂ। ਅਸੀਂ ਕਦੇ ਭਲੇ ਵਾਸਤੇ ਕਿਹਾ ਹੀ ਨਹੀਂ। ਕਿਉਂ? ਸਾਨੂੰ ਤਾਂ ਚਾਹੀਦੇ ਪਦਾਰਥ, ਬਸ ਸਾਨੂੰ ਪਦਾਰਥ ਮਿਲਣੇ ਚਾਹੀਦੇ, ਉਹ ਜਿੰਨੇ ਮਰਜ਼ੀ ਗੁਰੂ ਦੇ ਦੇਵੇ। ਗੁਰੂ ਦੀ ਗੱਲ ਨਹੀਂ ਕੋਈ ਮੰਨਣੀ। ਇਸ ਪਾਠ ਪੜਾਉਂਦੇ ਪੜਾਉਂਦੇ ਜੋਤ ਦਸਵੀਂ ਆ ਗਈ। ਪਾਤਸ਼ਾਹ ਨੇ ਕਿਹਾ ਗਿਆਨ ਵੱਲੋਂ ਤਾਂ ਹੁਣ ਪੂਰਨ ਹੋ ਗਏ ਐ ਸਿੱਖ, ਥੋੜੀ ਜਿਹੀ ਆਤਮ ਬਲ ਦੀ ਕਮੀ ਹੈ, ਥੋੜੀ ਜਿਹੀ ਆਤਮ ਬਲ ਦੀ ਕਮੀ ਦੇ ਵਿੱਚ ਆਤਮ ਬਲ ਭਰਿਆ ਜਾਵੇ। ਆਹ ਜਿਹੜੀ ਅੰਮ੍ਰਿਤ ਦਾ ਸਿਲਸਿਲਾ ਚੱਲਿਆ ਨਾ, ਬਾਅਦ ਵਿੱਚ ਅੰਮ੍ਰਿਤ ਛਕਾਇਆ, ਕੇਵਲ ਆਤਮ ਬਲ ਭਰਨਾ ਸੀਗਾ। ਪਹਿਲਾਂ ਗਿਆਨ ਸੀ, ਸਰੀਰ ਵਿੱਚ ਤਾਕਤ ਵੀ ਸੀ। ਮੈਂ ਇੱਕ ਉਦਾਹਰਨ ਦੇਵਾਂ, ਦੁਨੀ ਚੰਦ ਪੰਜ ਕਿਲੋ ਕੜਾਹ ਖਾਣ ਵਾਲਾ, ਉਹ ਬਹੁਤ ਦਾ ਵੱਡਾ ਆਕਾਰ, ਹਾਥੀ ਵਰਗਾ ਆਕਾਰ ਉਹਦਾ, ਲੰਬਾ ਉੱਚਾ ਜਵਾਨ, ਸਤਿਗੁਰਾਂ ਦੇ ਕੋਲ ਰਹਿੰਦਾ ਹਰ ਟਾਈਮ, ਸਤਿਗੁਰਾਂ ਦੇ ਕੋਲ ਰਹਿੰਦਾ ਹਰ ਟਾਈਮ। ਪਹਾੜੀ ਰਾਜਿਆਂ ਨੇ ਹਮਲਾ ਕਰਨ ਵਾਸਤੇ ਪਹਿਲਾਂ ਮਸਤ ਹਾਥੀ ਸ਼ਰਾਬ ਪੀ ਕੇ ਤੋਰਿਆ। ਤੇ ਮੈਂ ਗੱਲ ਇਹ ਕਰਨ ਲੱਗਾ ਅਸਲ ਵਿੱਚ ਕਿ ਕਈ ਵਾਰ ਸਰੀਰ ਦਾ ਬਲ ਹੁੰਦਾ ਪਰ ਆਤਮ ਬਲ ਨਹੀਂ ਹੁੰਦਾ। ਹੁਣ ਇਹ ਆਤਮ ਬਲ ਭਰਨਾ ਸੀ ਗੁਰੂ ਸਾਹਿਬ ਨੇ ਅੰਮ੍ਰਿਤ ਛਕਾ ਕੇ। ਦਸਵੇਂ ਗੁਰੂ ਨਾਨਕ ਸਾਹਿਬ ਦੀ ਜੋਤ ਪ੍ਰਗਟ ਕਰਦੇ ਸੀ ਖਾਲਸੇ ਵਿੱਚ। ਤੇ ਫਿਰ ਕੀ ਹੋਇਆ? ਕਹਿਣ ਲੱਗੇ ਕੋਈ ਨਹੀਂ ਮਸਤ ਹਾਥੀ ਆਉਂਦਾ ਤਾਂ ਸਾਡੇ ਕੋਲ ਵੀ ਹਾਥੀ ਹੈਗਾ ਦੁਨੀ ਚੰਦ। ਦੁਨੀ ਚੰਦ ਨੇ ਸੋਚਿਆ ਮੈਨੂੰ ਤਾਂ ਹੁਣ ਗੁਰੂ ਸਾਹਿਬ ਮਰਾਊਗਾ। ਭਲਾ ਹਾਥੀ ਦਾ ਤੇ ਬੰਦੇ ਦਾ ਕੀ ਮੁਕਾਬਲਾ, ਭਲਾ ਹਾਥੀ ਦਾ ਤੇ ਬੰਦੇ ਦਾ ਕੀ ਮੁਕਾਬਲਾ। ਜਦੋਂ ਭਰਮ ਪੈਂਦਾ ਨਾ, ਸ਼ੰਕਾ ਪੈ ਜਾਂਦੀ ਮਨ ਵਿੱਚ, ਪਿਆਰੋ ਕੰਮ ਜੀਵਨ ਖਰਾਬ ਕਰ ਦਿੰਦੀ ਹੈ। ਆਪਾਂ ਕਈ ਵਾਰ ਇਹ ਗੱਲ ਵਿਚਾਰ ਕੀਤੀ ਵੀ ਜਦੋਂ ਸ਼ੰਕਾ ਪੈ ਜੇ ਨਾ ਤੇ ਗੁਰੂ ਦਾ ਤੇ ਚੇਲੇ ਦਾ, ਸਿੱਖ ਦਾ ਸੰਬੰਧ ਕਾਇਮ ਨਹੀਂ ਰਹਿੰਦਾ।
ਥੋੜ੍ਹੀ ਜਿਹੀ ਵੀ ਸ਼ੰਕਾ ਪੈ ਜਾਵੇ ਤਾਂ। ਹੁਣ ਥੋੜ੍ਹੀ ਜਿਹੀ ਸ਼ੰਕਾ ਪੈ ਗਈ ਦੁਨੀ ਚੰਦ ਨੂੰ। ਹਾਲਾਂਕਿ ਉਹਨੂੰ ਪਤਾ ਸੀ ਦੁਨੀ ਚੰਦ ਨੂੰ ਕਿ ਧੰਨ ਗੁਰੂ ਗੋਬਿੰਦ ਸਿੰਘ ਬਹੁਤ ਸ਼ਕਤੀਆਂ ਦੇ ਮਾਲਕ ਆ, ਬਲ ਦੇ ਵਿੱਚ ਵੀ, ਆਤਮ ਬਲ ਵਿੱਚ ਵੀ ਤੇ ਰੂਹਾਨੀਅਤ ਮੰਡਲ ਵਿੱਚ ਵੀ ਬਹੁਤ ਉੱਚੇ ਸ਼ਕਤੀ ਦੇ ਮਾਲਕ ਆ, ਖੰਡਾਂ ਬ੍ਰਹਮੰਡਾਂ ਦੇ ਮਾਲਕ ਆ, ਇਹਨਾਂ ਦੇ ਹੁੰਦਿਆਂ ਮੈਨੂੰ ਕੀ ਡਰ ਆ? ਪਰ ਮਨ ਵਿੱਚ ਕੁਦਰਤੀ ਸ਼ੰਕਾ ਆ ਗਈ ਵੀ ਮੈਨੂੰ ਤਾਂ ਗੁਰੂ ਸਾਹਿਬ ਬਣਾਉਣਾ ਚਾਹੁੰਦੇ, ਮੈਨੂੰ ਤਾਂ ਗੁਰੂ ਸਾਹਿਬ ਬਣਾਉਣਾ ਚਾਹੁੰਦੇ। ਕੰਧ ਟੱਪਿਆ ਤੇ ਕੰਧ ਤੋਂ ਡਿੱਗ ਕੇ ਤੇ ਲੱਤ ਟੁੱਟ ਗਈ, ਸੱਪ ਲੜਿਆ, ਮਰ ਗਿਆ। ਜਿਸ ਮੌਤ ਤੋਂ ਡਰਦਾ ਭੱਜਾ ਸੀ, ਉਹ ਮੌਤ ਤੇ ਅੱਗੇ ਖੜੀ ਹੈ। ਮੌਤ ਲੁਕਿਆ ਲੁਕਣ ਦਿੰਦੀ ਕਿਸੇ ਨੂੰ? ਮੌਤ ਲੁਕਿਆ ਕਿਸੇ ਨੂੰ ਲੁਕਣ ਨਹੀਂ ਦਿੱਤਾ, ਅੱਜ ਤੱਕ ਨਹੀਂ ਲੁਕਣ ਦਿੱਤਾ। ਫਲਾਤੀ ਫਲਾਤੂ ਦੇ ਕੋਲ ਜਦੋਂ ਮੌਤ ਆਈ ਨਾ, ਫਲਾਤੂ ਇੱਕ ਬਹੁਤ ਵੱਡਾ ਦਾਰਸ਼ਨਿਕ ਹੋਇਆ। ਜਦੋਂ ਉਹਦੇ ਕੋਲੋਂ, ਫਲਾਤੂ ਦੇ ਕੋਲ ਜਦੋਂ ਮੌਤ ਆਈ ਨਾ, ਜਮਦੂਤ ਆਏ, ਉਹਦੇ ਕੋਲ ਇੱਕ ਸ਼ਕਤੀ ਸੀਗਾ ਉਹਦੇ ਕੋਲ।